ਜਗਤ ਦੀ ਝੂਠੀ ਪ੍ਰੀਤ ਦੀ ਸਾਖੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਦੇਵ ਗੰਧਾਰੀ ਰਾਗ ਵਿੱਚ ਪਾਵਨ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 536 ਉੱਪਰ ਬਿਰਾਜਮਾਨ ਹੈ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਰਹਾਉ। ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ, ਅੰਤ ਕਾਲ ਸੰਗੀ ਨਹੀਂ ਕੋਊ, ਇਹ ਅਚਰਜ ਹੈ ਰੀਤ। ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਨਾਨਕ ਭਉਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਹੇ ਮੇਰੀ ਆਤਮਾ, ਜਗਤ ਦੀ ਝੂਠੀ ਪ੍ਰੀਤ ਦੀ ਇੱਕ ਸਾਖੀ ਸੁਣ। ਇੱਕ ਸਮੇਂ ਇੱਕ ਧਨੀ ਪੁਰਸ਼ ਦਾ ਜਵਾਨ ਪੁੱਤ ਨਾਰਾਜ਼ ਹੋ ਕੇ ਕਿਸੇ ਮਹਾਤਮਾ ਪਾਸ ਗਿਆ ਤੇ ਆਖਣ ਲੱਗਾ ਕਿ ਮਹਾਤਮਾ ਜੀ, ਮੈਨੂੰ ਆਪਣਾ ਚੇਲਾ ਬਣਾ ਲਵੋ। ਮਹਾਤਮਾ ਜੀ ਨੇ ਆਖਿਆ ਕਿ ਪੁੱਤਰਾ, ਇਹ ਮਾਰਗ ਔਖਾ ਬੜਾ ਹੈ। ਪਰ ਲੜਕਾ ਉਦਾਸ ਹੋ ਕੇ ਉੱਥੇ ਹੀ ਬੈਠਾ ਰਿਹਾ। ਮਹਾਤਮਾ ਜੀ ਨੇ ਉਸ ਨੂੰ ਪ੍ਰਭੂ ਪ੍ਰੀਤ ਵਾਲੀਆਂ ਅਨੇਕਾਂ ਸਾਖੀਆਂ ਸੁਣਾਈਆਂ, ਜਿਸ ਸਦਕਾ ਕੁਝ ਦਿਨਾਂ ਪਿੱਛੋਂ ਲੜਕੇ ਦਾ ਕ੍ਰੋਧ ਕੁਝ ਘਟਿਆ। ਤਦ ਆਖਣ ਲੱਗਾ ਕਿ ਮਹਾਤਮਾ ਜੀ, ਮੇਰੀ ਮਾਤਾ ਮੈਨੂੰ ਬਹੁਤ ਪਿਆਰ ਕਰਦੀ ਹੈ, ਸੋ ਮੈਂ ਘਰ ਨੂੰ ਚਲਾ ਜਾਂਦਾ ਹਾਂ। ਮਹਾਤਮਾ ਨੇ ਉਸ ਨੂੰ ਜਗਤ ਦੀ ਝੂਠੀ ਪ੍ਰੀਤ ਦਾ ਬਹੁਤ ਵਿਸਥਾਰਪੂਰਵਕ ਹਾਲ ਦੱਸਿਆ। ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਵੀ ਜੀਵ ਆਤਮਾ ਨੂੰ ਸੰਬੋਧਨ ਕਰਦੇ ਹੋਏ ਸੰਸਾਰ ਦੀ ਅਸਲੀਅਤ ਦੱਸਦੇ ਨੇ, ਜੋ ਪਾਵਨ ਬਚਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 860 ਉੱਪਰ ਸੁਭਾਇਮਾਨ ਹੈ ਕਿ ਜੋ ਸੰਸਾਰੇ ਕੇ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ, ਤੇ ਸਭ ਆਪਣੈ ਸੁਆਏ ਮਿਲਾਸਾ। ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੈ, ਤਿਤ ਦਿਨ ਨੇੜੇ ਕੋ ਨਾ ਢੁਕਾਸਾ। ਮਨ ਮੇਰੇ ਆਪਣਾ ਹਰ ਸੇਵ ਦਿਨ ਰਾਤੀ, ਜੋ ਤੁਧ ਉਪਕਰੇ ਦੂਖ ਸੁਖਾਸਾ। ਭਾਵ ਕਿ ਇਹ ਜੋ ਸੰਬੰਧੀ, ਟੱਬਰ ਦੇ ਮੈਂਬਰ, ਮਿੱਤਰ ਦਿਸਦੇ ਹਨ, ਇਹ ਸਭ ਸਵਾਰਥੀ ਨੇ। ਸਿਰਫ ਸਵਾਰਥ ਵਾਸਤੇ ਮੇਲ ਮਿਲਾਪ ਰੱਖਦੇ ਨੇ, ਪਰ ਜਦੋਂ ਉਹਨਾਂ ਦਾ ਦੁਨਿਆਵੀ ਕੰਮ ਕੋਈ ਪੂਰਾ ਨਾ ਹੁੰਦਾ ਦਿਸੇ, ਤਾਂ ਇਹਨਾਂ ਵਿੱਚੋਂ ਕੋਈ ਵੀ ਇਸ ਜੀਵ ਦੇ ਨੇੜੇ ਨਹੀਂ ਢੁਕਦਾ। ਇਸ ਵਾਸਤੇ ਹੇ ਮੇਰੀ ਆਤਮਾ, ਇਸ ਸੰਸਾਰ ਦਾ ਮੋਹ ਛੱਡ ਕੇ ਪ੍ਰਮਾਤਮਾ ਨਾਲ ਪਿਆਰ ਕਰ। ਪ੍ਰਭੂ ਮਿਹਰ ਨਾਲ ਹੀ ਸਭ ਦੁੱਖਾਂ ਦਾ ਨਾਸ਼ ਹੁੰਦਾ ਹੈ। ਲੜਕੇ ਨੇ ਉਪਦੇਸ਼ ਸੁਣਿਆ ਪਰ ਪ੍ਰਤੀਤ ਨਾ ਆਈ। ਮੋਹ ਵਸ ਹੋ ਕੇ ਘਰ ਚਲਾ ਗਿਆ। ਮਾਂ-ਬਾਪ ਪ੍ਰਸੰਨ ਹੋਏ। ਲੜਕਾ ਫਿਰ ਵੀ ਕਦੀ-ਕਦੀ ਮਹਾਤਮਾ ਜੀ ਪਾਸ ਸੰਗਤ ਕਰਨ ਆਉਂਦਾ ਰਿਹਾ ਅਤੇ ਪ੍ਰੇਮ ਪੂਰਵਕ ਮਹਾਤਮਾ ਜੀ ਦੇ ਬਚਨ ਸੁਣਦਾ ਰਿਹਾ। ਮਹਾਤਮਾ ਨੇ ਯੋਗਾ ਅਭਿਆਸ ਉਸ ਨੂੰ ਕਰਵਾਉਣਾ ਆਰੰਭ ਕਰ ਦਿੱਤਾ ਤੇ ਸਵਾਸਾਂ ਨੂੰ ਦਸਵੇਂ ਦਵਾਰ ਚੜ੍ਹਾਉਣ ਦੀ ਜੁਗਤ ਵੀ ਦੱਸ ਦਿੱਤੀ। ਇੱਕ ਦਿਨ ਮਹਾਤਮਾ ਨੇ ਲੜਕੇ ਨੂੰ ਆਖਿਆ ਕਿ ਪੁੱਤਰ, ਅੱਜ ਤੂੰ ਭੋਜਨ ਨਹੀਂ ਛਕਣਾ ਅਤੇ ਆਪਣੇ ਮਾਤਾ-ਪਿਤਾ ਨੂੰ ਕਹਿ ਦੇਣਾ ਕਿ ਮੇਰੇ ਪੇਟ ਵਿੱਚ ਦਰਦ ਹੈ। ਕੁਝ ਚਿਰ ਪਿੱਛੋਂ ਚੁੱਪਚਾਪ ਚੌਂਕੇ ਵਿੱਚ ਹੀ ਲੱਤਾਂ ਪਸਾਰ ਕੇ ਲੰਮਾ ਪੈ ਜਾਈਂ ਤੇ ਸਵਾਸ ਦਸਵੇਂ ਦਵਾਰ ਚਾੜ੍ਹ ਲੈਣੇ, ਪਰ ਅੰਦਰੋਂ ਸਾਵਧਾਨ ਹੋ ਕੇ ਵੇਖਦੇ ਰਹਿਣਾ ਕਿ ਸੰਸਾਰ ਦੀ ਖੇਡ ਕੀ ਹੈ, ਇਸ ਸੰਸਾਰ ਵਿੱਚ ਕੌਣ ਕਿਸੇ ਦਾ ਹੈ, ਤਾਂ ਜੋ ਤੈਨੂੰ ਇਸ ਸੰਸਾਰ ਦੀ ਅਸਲੀਅਤ ਸਮਝ ਪੈ ਜਾਵੇ।
ਲੜਕਾ ਘਰ ਪੁੱਜਾ। ਮਹਾਤਮਾ ਜੀ ਦੇ ਹੁਕਮ ਅਨੁਸਾਰ ਇਵੇਂ ਹੀ ਮੂੰਹ ਤੇ ਪੱਲਾ ਲੈ ਕੇ ਸਵਾਸ ਦਸਵੇਂ ਦਵਾਰ ਚਾੜ੍ਹ ਕੇ ਲੰਮਾ ਪੈ ਗਿਆ। ਮਾਤਾ ਪਿਤਾ ਨੇ ਚਿੰਤਾਤੁਰ ਹੋ ਕੇ ਨਬਜ ਟੋਹਲੀ, ਪਰ ਉਹਨਾਂ ਨੂੰ ਸਵਾਸ ਆਉਂਦਾ ਮਹਿਸੂਸ ਨਾ ਹੋਇਆ। ਉਹਨਾਂ ਸਮਝ ਲਿਆ ਕਿ ਪੁੱਤਰ ਮਰ ਗਿਆ। ਸਭ ਸਾਕ ਸੰਬੰਧੀ, ਮਿੱਤਰ, ਦੋਸਤ, ਮਾਤਾ ਪਿਤਾ ਰੋਣ ਲੱਗੇ। ਬਹੁਤਿਆਂ ਨੇ ਇਵੇਂ ਆਖਣਾ ਸ਼ੁਰੂ ਕਰ ਦਿੱਤਾ ਕਿ ਜੇਕਰ ਇਹ ਬਚ ਜਾਵੇ ਤਾਂ ਮੈਂ ਇਸ ਦੀ ਥਾਂ ਪ੍ਰਾਣ ਤਿਆਗਣ ਨੂੰ ਤਿਆਰ ਹਾਂ, ਇਸ ਦੀ ਮੌਤ ਮੈਂ ਕਬੂਲ ਲੈਂਦਾ ਹਾਂ। ਤੂੰ ਕਿਉਂ ਮਰ ਗਿਆ ਪੁੱਤਰਾ? ਅਸੀਂ ਮਰ ਜਾਂਦੇ, ਜਮਰਾਜ ਸਾਨੂੰ ਲੈ ਜਾਂਦਾ। ਮਾਤਾ, ਪਿਤਾ, ਪਤਨੀ ਬਹੁਤ ਬਿਰਲਾਪ ਕਰਦੇ, ਕੰਧਾਂ ਨਾਲ ਸਿਰ ਮਾਰ-ਮਾਰ ਵੈਣ ਪਾਉਣ। ਲੋਕ ਇਕੱਠੇ ਹੁੰਦੇ ਗਏ। ਇੱਕ ਨੇਕ ਪੁਰਸ਼ ਪ੍ਰਭੂ ਜੀ ਦੀ ਭਗਤੀ ਕਰਨ ਵਾਲਾ ਵੀ ਪੁੱਜ ਗਿਆ। ਉਸ ਨੇ ਆਖਿਆ ਕਿ ਭਲੇ ਪੁਰਸ਼ੋ, ਤੁਹਾਡਾ ਪੁੱਤਰ ਮਹਾਤਮਾ ਜੀ ਪਾਸ ਸੰਗਤ ਕਰਨ ਜਾਇਆ ਕਰਦਾ ਸੀ, ਤੁਸੀਂ ਉਹਨਾਂ ਮਹਾਤਮਾ ਨੂੰ ਸੱਦ ਲਓ। ਉਸ ਨੇਕ ਪੁਰਸ਼ ਦੇ ਬਚਨ ਸੁਣ ਕੇ ਘਰ ਵਾਲਿਆਂ ਨੂੰ ਗੱਲ ਜਚੀ। ਮਹਾਤਮਾ ਜੀ ਨੂੰ ਸੱਦ ਕੇ ਲੈ ਆਏ ਤੇ ਰਲ ਕੇ ਬੇਨਤੀਆਂ ਕਰਨ ਲੱਗੇ ਕਿ ਸਾਧੂ ਜਨ ਜੀ, ਤੁਸੀਂ ਪਰਮੇਸ਼ਰ ਜੀ ਦੇ ਪਿਆਰੇ ਹੋ, ਕਿਰਪਾ ਕਰੋ, ਭਗਵਾਨ ਜੀ ਪਾਸ ਬੇਨਤੀ ਕਰੋ ਜੋ ਸਾਡਾ ਲੜਕਾ ਜੀਵਤ ਹੋ ਜਾਵੇ। ਅਸੀਂ ਤੁਹਾਡਾ ਉਪਕਾਰ ਸਾਰੀ ਆਰਜ਼ੂ ਯਾਦ ਰੱਖਾਂਗੇ। ਮਾਤਾ ਪਿਤਾ ਨੇ ਆਖਿਆ ਕਿ ਅਸੀਂ ਭਾਵੇਂ ਮਰ ਜਾਈਏ, ਪਰ ਸਾਡਾ ਬੱਚਾ ਕਿਸੇ ਤਰ੍ਹਾਂ ਬਚ ਜਾਵੇ। ਮਹਾਤਮਾ ਜੀ ਕਹਿਣ ਲੱਗੇ ਕਿ ਚਲੋ ਕੋਈ ਨਹੀਂ, ਉਪਰਾਲਾ ਕਰਕੇ ਵੇਖਦੇ ਹਾਂ। ਇਦਾਂ ਕਰੋ, ਤੁਸੀਂ ਇੱਕ ਦੁੱਧ ਦਾ ਛੰਨਾ ਮਿਸ਼ਰੀ ਘੋਲ ਕੇ ਲਿਆਓ। ਸੰਬੰਧੀਆਂ ਨੇ ਛੇਤੀ ਨਾਲ ਮਿਸ਼ਰੀ ਘੋਲ ਕੇ ਦੁੱਧ ਦਾ ਛੰਨਾ ਸੰਤ ਜੀ ਨੂੰ ਲਿਆ ਕੇ ਦੇ ਦਿੱਤਾ। ਮਹਾਤਮਾ ਜੀ ਨੇ ਦੁੱਧ ਦੇ ਕਟੋਰੇ ਨੂੰ ਆਪਣੇ ਚਰਨਾਂ ਨਾਲ ਛੁਹਾ ਕੇ ਧਰਤੀ ਤੇ ਰੱਖਿਆ ਤੇ ਆਖਿਆ ਕਿ ਤੁਹਾਡੇ ਵਿੱਚੋਂ ਜਿਹੜਾ ਪੁਰਸ਼ ਇਸ ਛੰਨੇ ਦਾ ਦੁੱਧ ਪੀ ਲਵੇਗਾ, ਉਹ ਮਰ ਜਾਵੇਗਾ, ਉਸ ਦੀ ਥਾਂ ਇਹ ਮੋਇਆ ਹੋਇਆ ਲੜਕਾ ਜਿਉਂਦਾ ਹੋ ਜਾਵੇਗਾ। ਮਹਾਤਮਾ ਜੀ ਕਹਿਣ ਲੱਗੇ ਕਿ ਆਹ ਛੰਨਾ ਦੁੱਧ ਦਾ ਪਿਆ ਹੈ ਕਿ ਤੁਹਾਡੇ ਵਿੱਚੋਂ ਜਿਹੜਾ ਵੀ ਪੁਰਸ਼ ਇਸ ਛੰਨੇ ਦਾ ਦੁੱਧ ਪੀ ਲਵੇਗਾ, ਉਸ ਦੀ ਮੌਤ ਹੋ ਜਾਵੇਗੀ ਤੇ ਮੋਇਆ ਹੋਇਆ ਇਹ ਲੜਕਾ ਜੀਵਤ ਹੋ ਜਾਵੇਗਾ। ਇਹ ਬਚਨ ਸੁਣ ਕੇ ਸਾਰੇ ਚੁੱਪ ਹੋ ਗਏ। ਕੁਝ ਤਾਂ ਚੋਰੀ ਚੋਰੀ ਖਿਸਕਣ ਹੀ ਲੱਗ ਪਏ। ਹੌਲੀ ਹੌਲੀ ਸਾਰੇ ਖਿਸਕ ਗਏ ਤੇ ਰਹਿ ਗਏ ਪਿੱਛੇ ਲੜਕੇ ਦੇ ਮਾਤਾ ਪਿਤਾ ਤੇ ਪਤਨੀ। ਮਹਾਤਮਾ ਨੇ ਉਹਨਾਂ ਤਿੰਨਾਂ ਨੂੰ ਵੀ ਵਾਰੋ ਵਾਰ ਆਖਿਆ ਕਿ ਭਾਈ, ਪਹਿਲਾਂ ਤਾਂ ਤੁਸੀਂ ਆਖ ਰਹੇ ਸੀ ਕਿ ਅਸੀਂ ਇਸ ਦੀ ਥਾਂ ਚਲੇ ਜਾਂਦੇ, ਜਮਦੂਤ ਸਾਨੂੰ ਲੈ ਜਾਂਦੇ, ਧਰਮਰਾਜ ਸਾਨੂੰ ਲੈ ਜਾਂਦਾ, ਅਸੀਂ ਮਰ ਜਾਂਦੇ, ਇਹ ਬੱਚਾ ਕਿਉਂ ਚੜ੍ਹਾਈ ਕਰ ਗਿਆ? ਸੋ ਕਿਉਂ ਨਾ ਤੁਹਾਡੇ ਵਿੱਚੋਂ ਕੋਈ ਇਹ ਦੁੱਧ ਪੀ ਲਵੇ ਤੇ ਇਹ ਬੱਚਾ ਜੀਵਤ ਹੋ ਜਾਵੇ। ਪਿਤਾ ਨੇ ਕਿਹਾ, ਮਹਾਤਮਾ ਜੀ, ਜੇਕਰ ਮੈਂ ਜੀਵਤ ਰਿਹਾ ਤਦ ਹੋਰ ਪੁੱਤਰ ਹੋ ਜਾਏਗਾ। ਮਾਤਾ ਨੇ ਵੀ ਅਜਿਹਾ ਹੀ ਟਾਲਮ ਟੋਲ ਵਾਲਾ ਉੱਤਰ ਦਿੱਤਾ। ਔਰਤ ਨੇ ਆਖਿਆ, ਮਹਾਤਮਾ ਜੀ, ਮੈਨੂੰ ਤਾਂ ਇਸ ਘਰੋਂ ਲੰਗਰ ਪਾਣੀ ਮਿਲ ਹੀ ਜਾਵੇਗਾ। ਜੇਕਰ ਇਹ ਮੈਨੂੰ ਰੋਟੀ ਦੇਣ ਤੋਂ ਇਨਕਾਰ ਕਰ ਦੇਣਗੇ ਤੇ ਮੈਂ ਆਪਣੇ ਮਾਂ ਬਾਪ ਪਾਸ ਚਲੇ ਜਾਵਾਂਗੀ, ਐਵੇਂ ਖਾਮਖਾਹ ਜਾਨ ਕਿਉਂ ਗਵਾਈਏ? ਅੰਤ ਮਹਾਤਮਾ ਜੀ ਨੇ ਆਖਿਆ ਕਿ ਚਲੋ, ਤੁਸੀਂ ਤੇ ਨਹੀਂ ਪੀਣਾ ਤੇ ਮੈਂ ਹੀ ਇਹ ਦੁੱਧ ਪੀ ਲੈਂਦਾ ਹਾਂ। ਤੁਸੀਂ ਤਾਂ ਇਸ ਨੂੰ ਜਿਉਂਦਾ ਨਹੀਂ ਕਰਵਾਉਣਾ ਚਾਹੁੰਦੇ।
ਪਰ ਮੇਰਾ ਇਹ ਸ਼ਰਧਾਲੂ ਸੀ, ਮੇਰਾ ਸੇਵਕ ਸੀ, ਇਸ ਦੀ ਖਾਤਰ ਮੈਂ ਇਹ ਕਰਮ ਕਰ ਲੈਂਦਾ ਹਾਂ। ਮਹਾਤਮਾ ਦਾ ਬਚਨ ਸੁਣ ਕੇ ਸਭਨਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਪਰਉਪਕਾਰੀ ਹੋ, ਤੁਸੀਂ ਕਿਰਪਾ ਕਰੋ, ਅਸੀਂ ਤੁਹਾਡਾ ਪਰਉਪਕਾਰ ਸਾਰੀ ਉਮਰ ਯਾਦ ਰੱਖਾਂਗੇ। ਮਹਾਤਮਾ ਜੀ ਨੇ ਦੁੱਧ ਦਾ ਛੰਨਾ ਪੀ ਲਿਆ, ਲੜਕੇ ਦੀ ਸੁਖਮਨਾ ਨਾੜੀ ਨੂੰ ਦਬਾਇਆ, ਲੜਕਾ ਰਾਮ ਰਾਮ ਕਰਦਾ ਉੱਠ ਪਿਆ। ਸਭ ਲੋਕ ਮਹਾਤਮਾ ਦੀ ਜੈ ਜੈਕਾਰ ਕਰਨ ਲੱਗੇ ਤੇ ਸੇਠ ਦੇ ਘਰ ਵਧਾਈਆਂ ਦੇਣ ਲੱਗੇ। ਤੇ ਮਹਾਤਮਾ ਜੀ ਨੇ ਲੜਕੇ ਨੂੰ ਆਖਿਆ ਕਿ ਬੇਟਾ, ਵੇਖਿਆ ਸਭ ਸੰਸਾਰੀ ਰਿਸ਼ਤੇਦਾਰਾਂ ਦੀ ਪ੍ਰੀਤ ਕਿਹੋ ਜਿਹੀ ਹੈ? ਮੈਂ ਪਹਿਲਾਂ ਵੀ ਤੈਨੂੰ ਇਹ ਦੱਸਿਆ ਸੀ ਕਿ ਜਗਤ ਦੀ ਪ੍ਰੀਤ ਜੋ ਹੈ ਝੂਠੀ ਹੈ, ਪਰ ਤੈਨੂੰ ਨਿਸ਼ਚਾ ਨਹੀਂ ਸੀ ਆਇਆ। ਹੁਣ ਤੂੰ ਆਪਣੇ ਅੱਖੀਂ ਸੁਰਤ ਨਾਲ ਇਹ ਸਾਰੀ ਘਟਨਾ ਵੇਖ ਚੁੱਕਾ ਹੈ। ਲੜਕੇ ਨੂੰ ਦ੍ਰਿੜ ਨਿਸ਼ਚਾ ਹੋ ਗਿਆ। ਉਸ ਨੇ ਕੇਵਲ ਪ੍ਰਭੂ ਜੀ ਦੀ ਪ੍ਰੇਮਾ ਭਗਤੀ ਕਰਨੀ ਆਰੰਭ ਕਰ ਦਿੱਤੀ। ਹੇ ਮੇਰੀ ਆਤਮਾ, ਤੂੰ ਵੀ ਇਸ ਸਾਖੀ ਤੋਂ ਸਿੱਖਿਆ ਲੈ ਕਿ ਸਾਰਾ ਕੁਟੰਬ ਆਪਣੇ ਸਵਾਰਥ ਕਾਰਨ ਹੀ ਪ੍ਰੀਤ ਕਰਦਾ ਹੈ। ਇਹਨਾਂ ਦਾ ਮੋਹ ਤਿਆਗ ਕੇ ਪ੍ਰਭੂ ਪਰਮੇਸ਼ਰ ਜੀ ਨਾਲ ਚਿੱਤ ਦੀ ਪ੍ਰੀਤੀ ਲਾ। ਇਹੋ ਮਾਰਗ ਹੈ ਜਿਸ ਨਾਲ ਭਵ ਸਾਗਰ ਤਰਿਆ ਜਾ ਸਕਦਾ ਹੈ।